ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਸਮੂਹ ਭਾਈਚਾਰੇ ਦਾ ਏਕਾ ਜਿੰਦਾਬਾਦ! ਸਮੂਹ ਭਾਈਚਾਰੇ ਦਾ ਏਕਾ ਜਿੰਦਾਬਾਦ! ਸਮੂਹ ਭਾਈਚਾਰੇ ਦਾ ਏਕਾ ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ!
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH। ਇਸ ਸਮੇਂ ਖੜ੍ਹੇ ਹਾਂ ਅਸੀਂ ਬੰਨ੍ਹ ਮਾਜਰਾ ਬਾਈਪਾਸ ਤੇ, ਜਿੱਥੇ ਕਿਸਾਨਾਂ ਨੇ ਜੋ ਚੱਕਾ ਜਾਮ ਹੈ, ਰੋਡ ਜਾਮ ਉਹ ਕੀਤਾ ਹੋਇਆ। ਆਓ, ਨਾਅਰੇਬਾਜ਼ੀ ਹੋ ਰਹੀ ਹੈ ਉਸ ਪੰਜਾਬ ਸਰਕਾਰ ਦੇ ਖਿਲਾਫ, ਆਪਾਂ ਗੱਲਬਾਤ ਕਰਦੇ ਹਾਂ।
ਦੇਖੋ ਜੀ, ਜਿਹੜਾ ਅੱਜ ਧਰਨਾ ਲਾਇਆ, ਇਹ ਕਾਫੀ ਦਿਨ ਤੋਂ ਤੁਹਾਨੂੰ ਪਤਾ ਹੈ ਵੀ ਜਿਹੜਾ ਹਰ ਮਤਲਬ ਜਦੋਂ ਸੀਜ਼ਨ ਆਉਂਦਾ ਹੈ, ਚਾਹੇ ਉਹ ਜੀਰੀ ਝੋਨੇ ਦਾ ਹੋਵੇ, ਚਾਹੇ ਉਹ ਕਣਕ ਦਾ ਹੋਵੇ, ਸੀਜ਼ਨ ਤੋਂ ਪਹਿਲਾਂ ਜਿਹੜੀਆਂ ਪੰਜਾਬ ਗੌਰਮੈਂਟ ਨੇ ਉਹਦੇ ਜਿਹੜੇ ਆਪਦਾ ਕਲੀਅਰ ਕਰਕੇ ਮੰਡੀਆਂ ਦਾ ਪ੍ਰੋਪਰ ਕੰਮ ਦੇਖਣਾ ਹੁੰਦਾ ਵੀ 1 ਤਰੀਕ ਤੋਂ, ਜਿਸ ਤਰ੍ਹਾਂ ਐਤਕੀ ਹੈ ਵੀ 1 ਤਰੀਕ ਤੋਂ ਪ੍ਰੋਪਰ ਕੰਮ ਸ਼ੁਰੂ ਹੋ ਜਾਣਾ। ਲੇਕਿਨ ਕਿਸੇ ਕਾਰਨ ਉੱਥੋਂ ਆਇਆ ਸੀਐਮ ਹਾਊਸ ਤੋਂ, ਕਿਸੇ ਕਾਰਨ ਲੇਕਿਨ ਸਰਕਾਰ ਵੱਲੋਂ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੱਤਾ ਗਿਆ। ਅੱਜ 7 ਤਰੀਕ ਹੋ ਚੁੱਕੀ ਹੈ, ਕਿਸਾਨ ਤਕਰੀਬਨ 8-10 ਦਿਨ ਤੋਂ ਮੰਡੀਆਂ ਦੇ ਵਿੱਚ ਬੈਠਾ ਏ, ਲੇਕਿਨ ਬਿਲਕੁਲ ਵੀ ਖਰੀਦ ਨਹੀਂ ਹੋ ਰਹੀ, ਕੁਛ ਵੀ ਨਹੀਂ ਹੋ ਰਿਹਾ ਪ੍ਰੋਪਰ ਕੰਮ, ਕਿਉਂਕਿ ਜਿਹੜਾ ਆੜ੍ਹਤੀ ਭਾਈਚਾਰਾ ਉਹ ਵੀ ਹੜਤਾਲ ਤੇ ਹੈ, ਜਿਹੜਾ ਆਪਣਾ ਦੂਜੇ ਸੈਲਰਾਂ ਵਾਲੇ ਵੀਰ ਹੈ ਉਹ ਵੀ ਹੜਤਾਲ ਤੇ ਹੈ। ਤੇ ਹੁਣ ਤੁਸੀਂ ਇਹ ਦੇਖੋ, ਜ਼ਿਮੀਂਦਾਰ ਦੇ ਨਾਲ ਸਮੂਹ ਭਾਈਚਾਰਾ, ਚਾਹੇ ਆੜ੍ਹਤੀ ਭਰਾ ਹੋਣ, ਸਾਰੇ ਵਰਗ ਇੱਥੇ ਆ ਗਏ। ਹਾਲਾਤ ਕਿਹਨੇ ਬਣਾਏ? ਹਾਲਾਤ ਬਣਾਏ ਪੰਜਾਬ ਗੌਰਮੈਂਟ ਨੇ। ਪੰਜਾਬ ਗੌਰਮੈਂਟ ਨੂੰ ਚਾਹੀਦਾ ਸੀ ਉਹ ਪਹਿਲਾਂ 1 ਮਹੀਨਾ 10 ਦਿਨ ਪਹਿਲਾਂ ਆਪਣਾ ਸੈਂਟਰ ਦੀ ਗੌਰਮੈਂਟ ਨਾਲ ਗੱਲ ਕਰਕੇ ਜੋ ਵੀ ਮੁਸ਼ਕਲਾਂ ਆਉਂਦੀਆਂ ਉਹਨੂੰ ਹੱਲ ਕਰਾਉਂਦੀ। ਲੇਕਿਨ ਸੀਐਮ ਹਾਊਸ ਤੋਂ ਤਾਂ ਹਰ ਰੋਜ਼ ਬਿਆਨ ਆਉਂਦੇ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਚਾਹੇ ਆਪਣੇ ਅਖਬਾਰ ਰਾਹੀਂ ਆਉਣ ਸਾਨੂੰ ਪ੍ਰੋਪਰ ਬਿਆਨ ਵੀ ਹਾਂ ਜੀ ਇੱਕ ਇੱਕ ਦਾਣਾ ਚੱਕਿਆ ਜਾਊਗਾ। ਤੁਸੀਂ ਇਹ ਦੇਖੋ, ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅੱਜ 7 ਤਰੀਕ ਹੋ ਚੁੱਕੀ ਹੈ, ਇੱਕ ਦਾਣੇ ਦੀ ਪੰਜਾਬ ਦੇ ਵਿੱਚੋਂ ਖਰੀਦ ਨਹੀਂ ਹੋਈ। ਦੇਖੋ, ਆਪਣਾ ਸੀਐਮ ਇੰਨਾ ਮਤਲਬ ਝੂਠ ਬੋਲ ਰਿਹਾ, ਇੱਥੋਂ ਤੱਕ ਹਾਲਾਤ ਬਣ ਚੁੱਕੇ, ਇੰਨਾ ਝੂਠ ਬੋਲਿਆ ਜਾ ਰਿਹਾ ਵੀ ਇੱਕ ਇੱਕ ਦਾਣਾ ਕਦੋਂ ਚੱਕਣਗੇ। ਅੱਜ ਪ੍ਰਸ਼ਾਸਨ ਦੇ ਭਰਾ ਸਾਨੂੰ ਮਜਬੂਰ ਕਰ ਰਹੇ ਵੀ ਤੁਸੀਂ ਇੱਥੋਂ ਉੱਠੋ ਕਿਸੇ ਤਰੀਕੇ ਦੇ ਨਾਲ। ਅਸੀਂ ਕਿਵੇਂ ਉੱਠ ਜਾਈਏ? ਸਾਡੇ ਹਾਲਾਤ ਐਵੇਂ ਆ, ਸਾਨੂੰ 8-8, 10 ਦਿਨ ਤੋਂ ਅਸੀਂ ਮੰਡੀ ਦੇ ਵਿੱਚ ਰੋਲ ਰਹੇ ਹਾਂ। ਆੜ੍ਹਤੀ ਭਾਈਚਾਰੇ ਉੱਤੇ ਤਲਵਾਰ ਲਟਕਾ ਦਿੱਤੀ ਸਰਕਾਰ ਨੇ। ਪਹਿਲਾਂ ਤਾਂ ਇਹਨਾਂ ਨੇ ਚਲੋ 2.5% ਉਹ ਜਿਹੜਾ ਘਟਤਾ ਜਿਹੜਾ ਇਹਨਾਂ ਦਾ ਆ ਰਿਹਾ ਸੀ ਇਹਨਾਂ ਦਾ, ਲੇਕਿਨ ਉਸ ਤੋਂ ਬਾਅਦ ਹੁਣ 72 ਘੰਟੇ ਦਾ ਪਹਿਲਾ ਸਮਾਂ ਸੀ, 72 ਘੰਟੇ ਵਿੱਚ ਪਰਚੇਜ ਹੋ ਕੇ ਲਿਫਟਿੰਗ ਹੋ ਜਾਣੀ, ਲੇਕਿਨ ਹੁਣ ਉਹ ਵੀ ਟਾਈਮ ਚੱਕਤਾ ਵੀ ਆੜ੍ਹਤੀ ਭਰਾ ਖਰੀਦਣ, ਖਰੀਦ ਕਰਨ ਤੋਂ ਬਾਅਦ ਉਹ ਉਹਨੂੰ ਰੱਖਣ ਜਦੋਂ ਤੱਕ ਚੱਕ ਨਹੀਂ ਹੁੰਦੀ। ਚੱਕਣ ਦਾ ਕੋਈ ਭਰੋਸਾ ਨਹੀਂ ਸਰਕਾਰ ਦਾ ਵੀ 1 ਮਹੀਨਾ ਨਹੀਂ ਚੱਕ ਹੋਣੀ, 2 ਮਹੀਨੇ, 6 ਮਹੀਨੇ ਚੱਕੀ ਨਾ ਸਰਕਾਰ। ਬਾਕੀ ਮਜ਼ਦੂਰ ਭਰਾਵਾਂ ਦੀਆਂ ਵੱਖਰੀਆਂ ਵਿਚਾਰਿਆਂ ਦੀਆਂ ਮੁਸ਼ਕਲਾਂ ਹੈ। ਹਰਿਆਣੇ ਦਾ ਮਜ਼ਦੂਰੀ ਦਾ ਰੇਟ ਕੀ ਹੈ, ਪੰਜਾਬ ਦਾ ਕੀ ਹੈ? ਮਤਲਬ ਦੇਖੋ, ਦਿਨ ਪਰ ਦਿਨ ਜਿਹੜੇ ਹਾਲਾਤ ਬਣ ਚੱਲ ਰਹੇ, ਜਿੱਕਣਾ ਕਿਤੇ ਨਾ ਅਨਾੜੀ ਲੋਕ ਹੁੰਦੇ ਸਰਕਾਰ ਦੇ ਵਿੱਚ, ਉਹ ਹਾਲਾਤ ਹੋ ਗਏ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਆਪਣਾ ਫਰਜ਼ ਕੀ ਨੇ, ਸਰਕਾਰ ਨੇ ਕਿਵੇਂ ਹੈਂਡਲ ਕਰਨਾ ਸਾਰੇ ਸਿਸਟਮ। ਗੱਲ ਕੁਛ ਵੀ ਹੋ, ਔਖੀ ਕੁਝ ਵੀ ਨਹੀਂ ਸੀ, ਲੇਕਿਨ ਸਰਕਾਰਾਂ ਵੱਲੋਂ ਸਭ ਕੁਝ ਔਖਾ ਬਣਾ ਦਿੱਤਾ ਗਿਆ। ਜਿਸ ਤਰ੍ਹਾਂ ਅਸੀਂ ਆਪਣਾ ਤਿੰਨ ਕਾਨੂੰਨਾਂ ਦੀ ਲੜਾਈ ਜਿੱਤ ਕੇ ਆਏ ਹਾਂ, ਲੇਕਿਨ ਕਿਤੇ ਨਾ ਕਿਤੇ ਅੱਜ ਫੇਰ ਜਿਹੜਾ ਪੰਜਾਬ ਨੇ ਜਿਸ ਟਾਈਮ ਤੋਂ ਹਾਲਾਤ ਦੇਸ਼ ਦੇ ਅੰਦਰ ਢਿੱਡ ਭਰਿਆ ਤੁਸੀਂ, ਚਾਹੇ ਉਹ ਕਣਕ ਪੱਖੋਂ, ਚਾਹੇ ਜੀਰੀ ਪੱਖੋਂ, ਲੇਕਿਨ ਕਿਤੇ ਨਾ ਕਿਤੇ ਅੱਜ ਸਰਕਾਰਾਂ ਉਸੇ ਤਰੀਕੇ ਨੂੰ ਚੱਲ ਰਹੀਆਂ। ਉਹਨਾਂ ਨੇ ਪਹਿਲਾਂ ਸੈਲਰ ਵਾਲਿਆਂ ਦੀ ਬਾਂਹ ਨੱਪੀ, ਉਹਨਾਂ ਨੂੰ ਮਰੋੜਿਆ ਤੇ ਹੁਣ ਆੜ੍ਹਤੀ ਵਰਗ ਨਾਲ ਵੀ ਧੱਕਾ। ਸੋ ਨਾਲ ਦੀ ਨਾਲ ਜ਼ਿਮੀਂਦਾਰ ਅੱਜ ਤੁਹਾਨੂੰ ਪਤਾ ਰੁਲ ਰਿਹਾ ਹੈ, ਦੂਜੇ ਪਾਸੇ ਮੌਸਮ ਖਰਾਬ ਹੋ ਰਿਹਾ। ਮਤਲਬ ਅਸੀਂ ਮਜਬੂਰੀ ਵੱਸ ਹੋ ਕੇ, ਜਦੋਂ ਸਾਡੀ ਕੋਈ ਪੇਸ਼ ਨਹੀਂ ਗਈ, ਅਸੀਂ ਮੰਗ ਪੱਤਰ ਦੇ ਲਏ, ਮੰਡੀਆਂ ਦੇ ਜਾਇਜ਼ੇ ਦਵਾ ਲਏ, ਐਸਡੀਐਮ, ਡੀਸੀ ਸਾਹਿਬਾਨਾਂ ਨਾਲ ਮੀਟਿੰਗਾਂ ਹੋ ਲਈਆਂ, ਅੱਜ ਅਸੀਂ ਰੋਡ ਤੇ ਆਏ। ਹੁਣ ਤੁਸੀਂ ਭਾਈਚਾਰਾ ਸਾਨੂੰ ਲੋਕ ਦੱਸ ਸਕਦੇ ਵੀ ਸਾਨੂੰ ਮਤਲਬ ਕਿਆ ਇੱਥੇ ਆਉਣ ਦਾ ਸ਼ੌਂਕ ਹੈ ਕਿ ਸਾਡੀ ਮਜਬੂਰੀ ਹੈ।
ਪ੍ਰਧਾਨ ਜੀ, ਸੰਘਰਸ਼ ਕਦੋਂ ਤੱਕ ਜਾਰੀ ਰਹੂਗਾ?
ਦੇਖੋ, ਸੰਘਰਸ਼ ਤਾਂ ਹੁਣ ਦੇਖਦੇ ਹਾਂ, ਅਸੀਂ ਉੱਪਰ ਹਾਈ ਕਮਾਂਡ ਤੋਂ ਫੋਨ ਕਰਾਂਗੇ ਵੀ ਨਹੀਂ ਅਸੀਂ ਪ੍ਰੋਪਰ ਕੱਲ੍ਹ ਤੋਂ ਪੂਰਾ ਪੰਜਾਬ ਬੰਦ ਕਰਾਂਗੇ ਜੇ ਨਾ ਗੱਲ ਬਣੀ। ਸੋ ਅਜੇ ਚੱਲ ਰਿਹਾ ਸੰਘਰਸ਼, ਅਸੀਂ ਕੋਈ ਬੰਦ ਨਹੀਂ ਕੀਤਾ। ਅਸੀਂ ਅਗਲਾ ਡਿਸੀਜਨ ਅਜੇ ਤਾਂ ਚੱਲ ਰਿਹਾ ਪ੍ਰੋਪਰ, ਫੇਰ ਵੀ ਅਸੀਂ ਮਿਲ ਬੈਠ ਕੇ ਫੇਰ ਵੀ ਅੱਗੇ ਜਿਵੇਂ ਚੱਲੇਗਾ ਉਵੇਂ ਇਹਦਾ ਡਿਸੀਜਨ ਨਾਲ ਦੀ ਨਾਲ ਆਪਣਾ ਡਿਸੀਜਨ ਲਵਾਂਗੇ ਵੀ ਕਿਵੇਂ ਇਹਦੀ ਰੂਪਰੇਖਾ ਹੋਰ ਤੇਜ਼ ਕਰਨੀ। ਕਿਤੇ ਇਹ ਨਾ ਹੋਵੇ, ਅਸੀਂ ਇਹ ਵੀ ਸੋਚ ਰਹੇ, ਸਾਡਾ ਭਾਈਚਾਰਾ ਫੋਨ ਆ ਰਹੇ ਪਿੰਡਾਂ ਤੋਂ ਵੀ ਜਿਹੜੀ ਪਿੰਡਾਂ 'ਚੋਂ ਟ੍ਰੈਫਿਕ ਜਾਂਦੀ ਹੈ, ਕਿਸੇ ਤਰੀਕੇ ਦੇ ਨਾਲ ਉੱਥੇ ਵੀ ਅਸੀਂ ਆਪਦੀਆਂ ਟਰੈਲੀਆਂ ਲਾ ਕੇ ਟ੍ਰੈਫਿਕ ਬੰਦ ਕਰ ਦਈਏ। ਲੇਕਿਨ ਉਹ ਸਾਡੀ ਮਜਬੂਰੀ ਹੋਊਗੀ, ਅਸੀਂ ਚਾਹੁੰਦੇ ਨਹੀਂ ਉਹ ਕੁਝ ਕਰਨਾ, ਲੇਕਿਨ ਉਹ ਸਾਡਾ ਫਿਰ ਆਖਰੀ ਡਿਸੀਜਨ ਹੋਊਗਾ ਵੀ ਅਸੀਂ ਪੰਜਾਬ ਬਲੌਕ ਦੀ ਕਾਲ ਦੇ ਦਈਏ। ਹੋਰ ਕਰਾਂਗੇ ਕੀ ਯਾਰ, ਦੱਸੋ ਵੀ ਤੁਸੀਂ, ਅਸੀਂ ਕਰ ਕੀ ਸਕਦੇ ਹਾਂ? ਮੀਟਿੰਗਾਂ ਦਾ ਉਹਦੇ ਉਰੇ ਨਾਲ ਸਾਰਾ ਪ੍ਰਸ਼ਾਸਨ ਕਰ ਰਿਹਾ, ਸਵੇਰ ਤੋਂ ਕਰ ਰਿਹਾ ਵਿਚਾਰਾ, ਲੇਕਿਨ ਉਹ ਮੀਟਿੰਗਾਂ 'ਚੋਂ ਹੱਲ ਏ ਨਹੀਂ ਨਿਕਲਣਾ, ਕੀ ਬਣੂਗਾ? ਇੱਕ ਡਿਸੀਜਨ ਨਹੀਂ ਲੈ ਸਕੇ ਅੱਜ ਤੱਕ ਵੀ ਇੱਕ ਦਾਣਾ ਚੱਕਿਆ ਜਾਊਗਾ, ਕੀ ਫਾਇਦਾ ਇਹਨਾਂ ਦੀਆਂ ਮੀਟਿੰਗਾਂ ਦਾ? ਸੋ ਮੈਨੂੰ ਲੱਗਦਾ ਬਿਲਕੁਲ ਇਹ ਅਨਾੜੀ ਬੰਦੇ, ਨਲਾਇਕ ਬੰਦੇ ਆ, ਸਰਕਾਰਾਂ ਦੇ ਵਿੱਚ ਚਲੇ ਜਾਂਦੇ ਆ, ਕੁਝ ਪਤਾ ਨਹੀਂ ਸਰਕਾਰ ਗੌਰਮੈਂਟ 'ਚ ਕਿਵੇਂ ਚੱਲਦੀ, ਕਿਵੇਂ ਕੰਮ ਚੱਲਦੇ ਆ। ਜੇ ਸੈਂਟਰ ਸਰਕਾਰ ਅੜਿੱਕਾ ਅੜਾ ਰਹੀ ਹੈ ਤਾਂ ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਸੀ ਵੀ ਹਾਂ ਜੀ, ਸੈਂਟਰ ਸਰਕਾਰ ਅੜਿੱਕਾ ਲਾ ਰਹੀ ਹੈ। ਕੁਛ ਨਾ ਕੁਛ ਲੋਕਾਂ ਤੱਕ ਮੈਸੇਜ ਤਾਂ ਜਾਂਦਾ ਨਾ, ਆਪਣੇ ਭਾਈਚਾਰੇ ਜੇ ਮਜ਼ਦੂਰ ਵਰਗ ਚ ਆੜ੍ਹਤੀ ਵੀ ਸਭ ਨੂੰ ਮੈਸੇਜ ਤਾਂ ਮੈਂ ਇੱਕ ਵਧੀਆ ਜਾਂਦਾ ਵੀ ਹਾਂ ਕੀ ਕਾਰਨ ਹੈ, ਅੱਜ ਕਿਆ ਧੱਕਾ ਹੋ ਰਿਹਾ ਹੈ। ਆਪਦੇ ਕੰਮ ਛੱਡ ਦੇਣਗੇ, ਇੱਕ ਸੈਲਰ ਵਾਲਾ ਭਰਾ ਆਪਣਾ ਛੱਡ ਦੂਗਾ, ਇਹ ਆੜ੍ਹਤੀ ਹੌਲੀ ਹੌਲੀ ਆਪਦਾ ਛੱਡ ਦੇਣਗੇ, ਆਹ ਜ਼ਿਮੀਂਦਾਰ ਆਪਣਾ ਆਪ। ਤੈਨੂੰ ਪਤਾ ਜੇ ਪ੍ਰਵਾਸ ਹੋ ਰਿਹਾ ਉਹ ਕਿਵੇਂ ਹੋ ਰਿਹਾ ਇੱਥੋਂ, ਨਸ਼ੇ ਕਿਉਂ ਵੱਧ ਰਹੇ ਹੈ? ਇਹ ਕਾਰਨ ਇੱਥੋਂ ਸਰਕਾਰਾਂ ਇੱਥੋਂ ਵਧਾ ਰਹੀਆਂ। ਮਾਯੂਸ ਹੋ ਚੁੱਕਿਆ ਜਿਹੜਾ ਕਿਸਾਨ ਹੈ, ਬਿਲਕੁਲ ਆ ਕੇ ਬੈਠਾ ਏ। ਕਿਹੜਾ ਵਰਗ ਇੱਥੇ ਆ ਕੇ ਬੈਠ ਜੂਗਾ? ਕੋਈ 2 ਘੰਟੇ ਬੈਠ ਕੇ ਦਿਖਾਵੇ ਸੜਕ ਤੇ।
ਕਿਹੜੀ ਕਿਹੜੀ ਯੂਨੀਅਨ ਅੱਜ ਤੁਹਾਡੇ ਨਾਲ ਇੱਥੇ?
ਦੇਖੋ, ਸਾਰੇ ਹੀ ਆੜ੍ਹਤੀ ਭਰਾ ਇੱਥੇ ਪਹੁੰਚ ਚੁੱਕੇ ਆ। ਵੈਸੇ ਧਰਨਾ ਤਾਂ ਅਸੀਂ ਕੁਰਾਲੀ ਮੰਡੀ ਦੇ ਵਿੱਚ ਇੱਕ ਦਿਨ ਮੀਟਿੰਗ ਕਰਕੇ ਡਿਸੀਜਨ ਲਿਆ ਸੀ ਵੀ ਮੁਸ਼ਕਲ ਵੱਧ ਚੁੱਕੀ ਹੈ। ਸੋ ਜਦ ਅੱਜ ਸਾਨੂੰ ਝੋਨੇ ਦੀਆਂ ਕਾਫੀ ਟਰਾਲੀਆਂ ਦੇ ਫੋਨ ਆ ਗਏ ਵੀ ਕੀ ਕਰੀਏ, ਕੀ ਕਿੰਨਾ ਕਰੀਏ, ਨਾ ਕਰੀਏ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਮੇਰੇ ਕੋਲ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ। ਸੋ ਅਸੀਂ ਆਪ ਦੀ ਜ਼ਿੰਮੇਵਾਰੀ ਨੂੰ ਪਛਾਣਦੇ ਹੋਏ, ਜੇ ਸਾਨੂੰ ਜ਼ਿੰਮੇਵਾਰੀ ਬਖਸ਼ੀ ਤਾਂ ਸਾਨੂੰ ਨਿਭਾਉਣੀ ਵੀ ਪਊਗੀ ਨਾ। ਸੋ ਉਹਦੇ ਵਿੱਚੋਂ ਅਸੀਂ ਸਮੂਹ ਭਾਈਚਾਰੇ ਨੇ ਰਲ ਕੇ ਡਿਸੀਜਨ ਲਿਆ। ਇਹਦੇ ਵਿੱਚ ਆੜ੍ਹਤੀ ਭਰਾ ਸਾਰੇ ਚਮਕੌਰ ਸਾਹਿਬ ਤੋਂ, ਮੋਰਿੰਡੇ ਤੋਂ, ਕੁਰਾਲੀ ਤੋਂ, ਰੋਪੜ ਤੋਂ, ਵੱਖ-ਵੱਖ ਜਿੱਥੇ ਤੋਂ ਆਉਣਾ ਸਭ ਪਹੁੰਚ ਚੁੱਕੇ ਆ ਇੱਥੇ। ਲੋਕ ਜਿਹੜੀਆਂ ਮੰਡੀਆਂ, ਚਾਹੇ ਉਹ ਭੱਗ ਮਾਜਰਾ ਇੱਧਰ ਹੋਵੇ, ਬਲਾਕ ਤੋਂ ਹੋਵੇ, ਸਭ ਇੱਥੇ ਪਹੁੰਚ ਰਹੇ ਆ, ਪਹੁੰਚ ਵੀ ਰਹੇ।
ਬਾਕੀਆਂ ਦੇ ਜਥੇਬੰਦੀਆਂ ਵੀ ਇੱਥੇ ਹੌਲੀ ਹੌਲੀ ਤੁਹਾਨੂੰ ਥੋੜੇ ਟਾਈਮ ਦੇਖਣਾ ਉਹ ਵੀ ਪਹੁੰਚ ਰਹੀਆਂ ਨੇ।
ਓਕੇ।
ਸ਼ਾਇਦ ਕੋਈ ਐਸਕੇਐਮ ਵੱਲੋਂ ਵੀ ਵੱਡਾ ਡਿਸੀਜਨ ਲਿਆ ਜਾਵੇ ਥੋੜੇ ਟਾਈਮ ਤੋਂ।
ਠੀਕ ਹੈ।
ਹਾਂਜੀ। ਅਸੀਂ ਤਿਆਰ ਬੈਠੇ ਹਾਂ, ਲੇਕਿਨ ਸਾਡੀ
ਗੱਲ ਹੈ,
ਹਾਂਜੀ।
ਜਦੋਂ ਕਾਲ ਆਉਣਗੇ, ਠੀਕ ਹੈ, ਉਹ ਆਪਾਂ ਮਤਲਬ 4 ਘੰਟੇ ਨੇ ਸਾਨੂੰ ਇਹ ਹੈ ਵੀ ਹੁਣ ਆਪਾਂ ਦੂਰ ਆ, 3-4 ਘੰਟੇ ਦੇਖੋ ਬੈਠੇ ਹਾਂ, ਇਹੀ ਗੱਲ ਉਹ ਆਪਾਂ ਤੁਸੀਂ ਵੀ
ਬਹੁਤ ਜਿਹੜੇ ਬੰਦੇ ਕਰਦੇ ਉਹਨਾਂ ਦੀ ਮੈਨੂੰ ਪਤਾ ਕਿ ਨਹੀਂ। ਤੁਸੀਂ ਇਹ ਕਰੋ, ਤੁਸੀਂ ਸਾਨੂੰ ਪੁੱਛੋ, ਮੈਂ ਤੁਹਾਨੂੰ ਪਹਿਲਾਂ ਸੇ ਸਾਹਿਬ ਧਰਮਵੀਰ ਸਿੰਘ ਜੀ, ਇੱਕ ਮਿੰਟ, ਧਰਮਵੀਰ ਸਿੰਘ ਜੀ, ਅਸੀਂ ਕਦੇ ਵੀ ਇਹ ਨਹੀਂ ਕਹਿੰਦਾ ਵੀ ਕਦੇ ਉਹ ਕੀਤਾ, ਹਰ ਇੱਕ ਗੱਲ 'ਚ ਕੋਆਪਰੇਟ ਕੀਤਾ, ਚਾਹੇ ਉਹ ਬਿੱਲ ਦਾ ਇਸ਼ੂ ਸੀ, ਅਸੀਂ ਮੰਨਦੇ ਰਹੇ, ਜਿਵੇਂ ਵੀ ਚੱਲਦਾ ਰਿਹਾ, ਪ੍ਰੋਪਰ ਮੀਟਿੰਗਾਂ ਵੀ ਸਾਡੀਆਂ ਉਹਨਾਂ ਨੇ ਕਰਾਈਆਂ, ਸੀਐਮ ਹਾਊਸ ਤੱਕ ਕਰਾਈਆਂ, ਲੇਕਿਨ ਮਜਬੂਰੀ ਵੀ ਹੋ ਜਾਂਦੀ ਹੈ।
ਰੇਸ਼ਮ ਜੀ, ਗੱਲ ਸੁਣੋ,
ਕੋਈ ਉਹ ਕਰਨਾ ਚਾਹੁੰਦੇ
ਤੁਸੀਂ ਇਹ ਗੱਲ ਸਮਝੋ ਵੀ ਜੇ ਉੱਥੇ ਮੀਟਿੰਗ ਹੋਊਗੀ ਤਾਂ ਸਾਰਿਆਂ ਦਾ ਹੀ ਹੱਲ ਹੋਣਾ।
ਚੱਲਦਾ।
ਆਪਣਾ ਇਕੱਲਿਆਂ ਦੀ ਪ੍ਰੋਬਲਮ ਤਾਂ ਹੈ ਨਹੀਂ।
ਚੱਲਦਾ ਜੀ, ਚੱਲਦਾ। ਨਹੀਂ, ਉੱਥੇ ਬੈਠੇ
ਫਿਰ ਹੋ ਜੇ, ਹੋ ਜੇ, ਫਿਰ ਹੋ ਜੇ। ਮੈਂ ਤੁਹਾਨੂੰ ਇਹ ਕਹਿਣਾ ਵੀ ਫਿਰ ਹੋ ਜੇ, ਕੋਈ ਗੱਲ ਨਹੀਂ, ਹੁਣ ਤਾਂ ਕਰੋ।
ਕੀ ਆ ਗਿਆ?
ਫਿਰ ਕਰ ਲਿਓ ਨਾ, ਅੱਜ ਦਾ ਕਰੋ, ਜਦੋਂ ਸਾਰਾ ਆਊਗਾ ਕਰ ਲਿਓ, ਅਸੀਂ ਤੁਹਾਨੂੰ ਮਨਾ ਹੀ ਨਹੀਂ ਕਰਦੇ।
ਠੀਕ ਹੈ ਜੀ, ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਕਿਉਂਕਿ ਮੈਨੂੰ ਲੱਗਦਾ ਕਈਆਂ ਦੀ ਫਲਾਈਟ
ਫਲਾਈਟ ਵਾਲੇ ਕੱਢਾਂਗੇ ਜੀ।
ਨਹੀਂ ਨਿਕਲਦੇ ਨਾ, ਜਿਹੜਾ 3 ਕਿਲੋਮੀਟਰ ਪਿੱਛੇ ਬੰਦਾ ਖੜ ਗਿਆ।
ਇੱਕ ਮਿੰਟ, ਟਾਈਮ ਦਿਓ ਵੀਰੇ, ਇੱਕ ਮਿੰਟ। ਹੈਲੋ।
ਆਪਣਾ ਪਤਾ ਕੀ ਹੋ ਗਿਆ ਜੀ, ਪਤਾ ਲੱਗਦਾ ਤੁਹਾਨੂੰ ਗੱਲ ਲੱਗਣੀ ਹੈ ਮਾੜੀ। ਆਪਾਂ ਫਲਾਈਟ ਵਾਲੇ ਨੂੰ ਕਹਿਣਾ ਉਹਨੂੰ ਕੱਢ ਦਾਂਗੇ, ਉਹਨੇ ਤਾਂ ਆਪਣਾ ਦੇਸ਼ ਛੱਡ ਚੱਲਿਆ। ਜਿਹੜਾ ਬੰਦਾ ਆਪਣੇ ਦੇਸ਼ 'ਚ ਕਿਸੇ ਦੂਜੇ ਪਾਸੇ ਚੱਲਿਆ, ਉਹਨੂੰ ਆਪਾਂ ਕਹਿਣਾ ਤੂੰ ਖੜਾ ਰਹਿ, ਇਹ ਕੀ ਚੰਗੀ ਗੱਲ ਹੋਈ? ਆਪਾਂ ਤਾਂ ਆਪਦਿਆਂ ਦਾ ਨੁਕਸਾਨ, ਜਿਹੜਾ ਬਾਹਰ ਭੱਜਦਾ ਉਹਨੂੰ ਕਹਿਣਾ ਤੂੰ ਜਾਓ।
ਬਜ਼ੁਰਗੋ, ਤੁਸੀਂ
ਸਾਰੇ ਬੰਦੇ ਇੰਪੋਰਟੈਂਟ ਨੇ ਜੀ, ਫਲਾਈਟਾਂ ਨੂੰ ਕਦੋਂ ਜਿਹੜਾ ਬੰਦਾ ਦੂਜਾ ਆਪਣਾ ਉਹ ਵੀ ਇੰਪੋਰਟੈਂਟ ਹੈ ਜੀ।
ਅਸੀਂ ਦੂਜਾ ਦੇਸ਼ ਛੱਡ ਕੇ ਇੱਥੇ ਬੈਠੇ
ਜਿਹੜਾ ਬੰਦਾ ਗਰੀਬ ਬੰਦਾ ਨਾ, ਜਿਹੜਾ ਫਲਾਈਟ ਦੇ ਨਾਲ ਚਾਰ ਪੈਸੇ ਜੇਬ 'ਚ ਨੇ, ਜਿਹੜਾ ਬੰਦਾ ਗਰੀਬ ਹੈ ਉਹਦਾ ਨਹੀਂ ਇੰਪੋਰਟੈਂਟ ਜਾਣਾ ਜੀ।
ਨਾ ਵਿਕੀ ਸਾਰੇ ਗਰੀਬ।
ਪ੍ਰਧਾਨ ਜੀ, ਇਹ ਗੱਲ ਤੁਸੀਂ ਸਮਝੋ ਆਪਣੇ ਨਾ, ਇੱਕ ਮੈਂ ਕਈ ਧਰਨੇ 'ਚ ਦੇਖ ਲਿਆ, ਉਹ ਫਲਾਈਟ ਹੈ ਯਾਰ, ਤੂੰ ਚੱਲ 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 ਤੂੰ। ਕਿਉਂ ਬਈ? ਜਿਹੜਾ ਬੰਦਾ ਗਰੀਬ ਹੈ ਵਿਚਾਰੇ, ਉਹਨੇ ਕੀ ਨੁਕਸਾਨ ਕਰਤਾ ਵੀ ਆਪਾਂ ਉਹਨੂੰ ਨਹੀਂ
ਦਿਹਾੜੀ ਕਰ ਰਿਹਾ ਜੀ, ਗਰੀਬ ਦਿਹਾੜੀ ਵਾਲਾ ਤਾਂ ਇੱਥੇ ਸੜਕ ਤੇ ਹੈ ਹੀ ਨਹੀਂ।
ਗੱਲ ਠੀਕ ਨਹੀਂ ਹੈ।
ਦਿਹਾੜੀ
ਜਾ ਰਹੇ ਆ, ਸਾਨੂੰ ਧਿਆਨ ਦੇਣਾ ਸਾਰੇ ਨੇ ਵੀ ਪੁਲਿਸ ਉੱਥੋਂ ਮੈਸੇਜ ਆਇਆ ਹੈ, ਇੱਕ ਤਰ੍ਹਾਂ ਦਾ ਏਡੀਸੀ ਸਾਹਿਬ ਕਹਿ ਰਹੇ ਵੀ ਫੈਸਲਾ ਹੋ ਗਿਆ।
ਤੇ ਆੜ੍ਹਤੀ ਸਾਹਿਬਾਨ ਨੇ ਵੀ ਇੱਕ ਦੋ ਨੇ ਦੱਸਿਆ ਮੈਨੂੰ ਵੀ ਹੋ ਗਿਆ, ਗੱਲਬਾਤ ਹੋ ਗਈ, ਲੇਕਿਨ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਉਹ ਵੀ 2-4 ਘੰਟੇ ਹੋ ਜਾਣਾ। ਲੇਕਿਨ ਮੇਰਾ ਵਿਚਾਰ ਹੈ ਨਿੱਜੀ, ਜੋ ਗੱਲਬਾਤ ਹੋਈ ਭਾਈਆਂ ਨਾਲ ਕੀਤੀ ਹੈ ਵੀ ਆਪਾਂ ਇਸ ਟਾਈਮ ਸਾਈਡ ਤੇ ਬੈਠ ਕੇ ਪਹਿਲਾਂ ਉਹਦੀ ਲਾਈਨ ਚਲਾ ਲਓ, ਇੱਕ ਘੰਟੇ 'ਚ ਆਪਾਂ ਨੂੰ ਪ੍ਰੋਪਰ ਪਤਾ ਤਾਂ ਲੱਗ ਜਾਣਾ। ਜੇ ਉਨੀ ਕੀ ਗੱਲਬਾਤ ਹੋਈ, ਆਪਾਂ ਪ੍ਰਸ਼ਾਦਾ ਆ ਗਿਆ, ਪ੍ਰਸ਼ਾਦਾ ਛਕ ਲਈਏ ਆਰਾਮ ਨਾਲ ਬੈਠ ਕੇ। ਜੇ ਆਪਾਂ ਨੂੰ ਲੱਗਿਆ ਕਿ ਨਹੀਂ ਹੋਣਾ ਹੈਗਾ, ਕੁਝ ਵੀ ਗੱਲਬਾਤ ਹੈ, ਦੂਜੇ ਪਾਸੇ ਅਸੀਂ ਆਪਦੇ ਭਾਈਚਾਰੇ ਨੂੰ ਫੋਨ ਕਰ ਦਈਏ, ਫਿਰ ਕਸਰ ਨਹੀਂ ਰੱਖਣੀ ਜੀ। ਫਿਰ ਜੋ ਲੋਕਲ ਰੋਡ ਹੈ ਉਹ ਵੀ ਰੋਕ ਲੈਣੇ ਆਪਾਂ ਨੇ। ਇਹ ਗੱਲ ਯਾਦ ਰੱਖੋ, ਜਾਣਾ ਕਿਸੇ ਨੇ ਨਹੀਂ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਪ੍ਰਸ਼ਾਦਾ ਛਕੋ ਆਰਾਮ ਨਾਲ ਬੈਠ ਕੇ 1 ਘੰਟਾ। ਉੱਥੋਂ ਆੜ੍ਹਤੀਆਂ ਦਾ ਪ੍ਰਧਾਨ ਇੱਥੋਂ ਤੁਰ ਪਿਆ, ਇੱਥੋਂ ਚੰਡੀਗੜ੍ਹ ਤੋਂ ਆ ਰਿਹਾ ਇੱਥੇ, ਉਹਨੂੰ ਵੀ ਆਉਣ ਦਿਓ ਤੇ ਨਾਲ ਦੀ ਨਾਲ ਆਪਣੀਆਂ ਜਥੇਬੰਦੀਆਂ ਬੈਠੀਆਂ, ਉਹਨਾਂ ਤੋਂ ਵੀ ਕੋਈ ਗੱਲਬਾਤ ਹੋਣ ਦਿਓ, ਤਾਂ ਕਰਕੇ ਆਪਾਂ ਨੂੰ ਪ੍ਰੋਪਰ ਪਤਾ ਲੱਗ ਜਵੇ। ਆਪਾਂ ਨੇ ਇੰਨੀ ਕੁ ਬੇਨਤੀ ਪ੍ਰਸ਼ਾਸਨ ਦੀ ਮੰਨ ਕੇ, ਕਿਉਂਕਿ ਇਹਨਾਂ ਨੇ ਵੀ ਉੱਪਰ ਜ਼ੋਰ ਪਾਇਆ ਵਾ ਸੀ ਵੀ ਫੈਸਲਾ ਜਲਦੀ ਦਿਓ। ਇਹ ਕਹਿੰਦੇ ਹੁਣ ਫੈਸਲਾ ਹੋ ਚੁੱਕਿਆ, ਤੁਸੀਂ ਸਾਨੂੰ ਹੈਰਾਨ ਨਾ ਕਰੋ। ਸੋ ਅਸੀਂ ਇਹਨਾਂ ਦੀ ਵੀ ਗੱਲਬਾਤ ਮੰਨਣੀ ਹੈ। ਤੁਹਾਨੂੰ ਇਹੀ ਬੇਨਤੀ ਹੈ ਵੀ ਰੋਡ ਦੇ ਉੱਤੇ ਲਾ ਕੇ ਆਪਾਂ ਪ੍ਰਸ਼ਾਦਾ ਵੀ 1 ਘੰਟਾ ਆਪਾਂ ਨੇ ਵੇਟ ਕਰਨੀ, ਜੇ ਫੈਸਲਾ ਹੋ ਗਿਆ ਫਿਰ ਆਪਾਂ ਨੂੰ ਜੈਕਾਰੇ ਲਾ ਕੇ ਇੱਥੋਂ ਜਾਣਾ। ਠੀਕ ਹੈ ਜੀ।